ਬੈਠੇ ਸਾਡੇ ਦੋਨੇ ਫੋਰਮਾਂ ਦੀ ਲੀਡਰਸ਼ਿਪ ਤੇ ਵੱਖ-ਵੱਖ ਸਟੇਟਾਂ ਤੋਂ ਆਈ ਸਾਡੀ ਲੀਡਰਸ਼ਿਪ ਤੇ ਖਾਸ ਕਰਕੇ ਪੂਰੇ ਭਾਰਤ ਦੇ ਵਿੱਚੋਂ ਸਾਡੀਆਂ ਭੈਣਾਂ, ਮਾਵਾਂ, ਨੌਜਵਾਨ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। dallewal ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀ, ਆਉਣ ਸਾਰ dallewal ਸਾਹਿਬ ਨੇ ਕਿਹਾ ਵੀ ਜ਼ਿਆਦਾ ਚਿਰ ਮੇਥੋਂ ਘਬਰਾਹਟ ਆ ਰਹੀ ਹੈ, ਛੇਤੀ ਨਿਬੇੜੋ। ਮੈਂ ਕਿਹਾ ਜੀ ਤੁਸੀਂ ਦਸ ਵੀਹ ਮਿੰਟ ਹੋਰ ਠਹਿਰੋ, ਦਸ ਵੀਹ ਮਿੰਟਾਂ ਦੇ ਵਿੱਚ ਕੁਝ ਆਗੂਆਂ ਤੋਂ ਅਸੀਂ ਮਾਫੀ ਚਾਹਾਂਗੇ ਤੇ ਕੁਝ ਨੌਜਵਾਨਾਂ ਨੂੰ ਅਸੀਂ ਬੁਲਾ ਲਾਂਗੇ। ਮੈਂ ਇਹ ਕਰਕੇ ਸਭ ਤੋਂ ਤਾਂ ਪਹਿਲਾਂ ਜਿਹੜੇ ਚਾਲੀ ਦਿਨ ਆਏ ਨੇ ਇੱਥੋਂ ਤੱਕ, ਮੈਂ ਉਹ ਨੌਜਵਾਨਾਂ ਦਾ ਨਾਂ ਲੈਣਾ ਚਾਹੁੰਦਾ। ਕੋਈ ਰੌਲਾ ਨਹੀਂ ਕਿ ਭਾਨਾ ਸਿੱਧੂ ਦੀ ਟੀਮ ਨੇ ਲਗਾਤਾਰ ਸਾਡੀ ਹਾਜ਼ਰੀ ਭਰੀ। ਲੱਖਾ ਸਿਧਾਣਾ ਆਪਣੇ ਸਾਹਮਣੇ ਬੈਠਾ ਹੈ। ਰਾਤ ਨੂੰ ਅਸੀਂ ਇਹਨਾਂ ਨੂੰ ਡਿਊਟੀ ਦਿੰਦੇ ਰਹੇ ਹਾਂ। ਆਪਣਾ ਮਨਦੀਪ ਬੋਲ ਕੇ ਗਿਆ, ਉਹਨਾਂ ਨੌਜਵਾਨਾਂ ਨੇ ਇਸ ਮੋਰਚੇ ਨੂੰ ਚਾਲੀ ਦਿਨ ਰੱਖਿਆ। ਸਰਕਾਰ ਵਾਰ-ਵਾਰ ਹਮਲਾ ਕਰਦੀ ਰਹੀ ਹੈ। ਕਦੇ ਅਸੀਂ haryana ਵਾਲੇ ਪਾਸਿਓਂ ਆ ਸਕਦੇ ਹਾਂ, ਕਦੇ ਇਧਰਲੇ ਪਿੰਡਾਂ ਵਾਲੇ ਪਾਸੇ ਆ ਸਕਦੇ ਹਾਂ। ਭਰਾਵੋ, ਸਥਿਤੀ ਜਿਉਂ ਦੀ ਤਿਉਂ ਹੈ, ਅੱਜ ਮੁੱਕਣ ਨਹੀਂ ਲੱਗੀ। ਕਈ ਵਾਰੀ ਇਹ ਹੁੰਦਾ ਵੀ ਇੱਥੋਂ ਚਲੇ ਜਾਵਾਂਗੇ, ਕਦੇ ਰਾਤ ਨੂੰ ਇਹ ਖਬਰ ਨਾ ਆ ਜੇ ਕਿ ਲੱਖਾਂ ਦਾ ਇਕੱਠ ਕਰਕੇ ਤੁਸੀਂ ਇੱਥੇ ਰਹੇ ਨਹੀਂ ਤੇ dallewal ਸਾਹਿਬ ਨੂੰ ਪੁਲਿਸ ਚੱਕ ਕੇ ਲੈ ਗਈ। ਸਥਿਤੀ ਜਿਉਂ ਦੀ ਤਿਉਂ ਹੈ। ਤਾਂ ਮੇਰੀ ਬੇਨਤੀ ਕਿ ਜਿਹੜੇ ਦੋਨੇ ਫੋਰਮਾਂ ਵੱਲੋਂ ਅਸੀਂ ਪ੍ਰੋਗਰਾਮ ਦਿੱਤੇ, ਉਹ ਤੁਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ। ਭਾਵੇਂ ਉਹ ਤੀਹ ਤਰੀਕ ਦਾ ਪੰਜਾਬ ਬੰਦ ਸੀ ਤੇ ਭਾਵੇਂ ਅੱਜ ਜਿਹੜਾ ਚਾਰ ਜਨਵਰੀ ਦਾ, ਇਹ ਸਾਡੇ ਫੋਰਮਾਂ ਦਾ ਇਕੱਠ ਨਹੀਂ ਸੀ, ਇਹ dallewal ਸਾਹਿਬ ਦੀ ਭਾਵਨਾ ਸੀ ਕਿ ਮੈਂ ਲੋਕਾਂ ਦੇ ਦਰਸ਼ਨ ਕਰਨੇ ਆ, ਮੈਂ ਲੋਕਾਂ ਨੂੰ ਆਪਦੀ ਭਾਵਨਾ ਦੱਸਣੀ ਹੈ, ਤੁਸੀਂ ਇਕੱਠ ਬੁਲਾਓ। ਅੱਜ ਤੁਸੀਂ ਇਤਿਹਾਸ ਇਕੱਠ ਰਚਤਾ ਪੂਰੇ ਭਾਰਤ ਦੇ ਵਿੱਚ, ਇੱਥੋਂ ਲੈ ਕੇ ਪਾਤੜਾਂ ਤੱਕ ਜਿਹੜੇ ਵਹੀਕਲ ਖੜੇ ਨੇ, ਪਾਸੇ ਜਿਹੜੇ ਖੜੇ ਨੇ ਤੇ ਕੁਛ ਜਿਹੜਾ ਰਾਹ ਦੇ ਵਿੱਚ ਐਕਸੀਡੈਂਟ ਹੋਏ ਨੇ, ਮੈਂ ਉਹਨਾਂ ਪਰਿਵਾਰਾਂ ਨਾਲ ਵੀ ਤੇ ਜਿਹੜੇ ਸਾਡੇ ਕੁਛ ਨੁਕਸਾਨ ਹੋਇਆ ਤਾਂ ਉਹਨਾਂ ਤੋਂ ਵੀ ਅਸੀਂ ਮਾਫੀ ਵੀ ਚਾਹੁੰਦੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਕਿ ਜਿਹੜੇ ਸਾਡੇ ਨੌਜਵਾਨਾਂ ਦੇ, ਸਾਡੀਆਂ ਭੈਣਾਂ ਦੇ ਸੱਟਾਂ ਵੱਜੀਆਂ, ਉਹਨਾਂ ਦੀ ਤੁਰੰਤ ਸਰਕਾਰ ਸੰਭਾਲ ਕਰੇ। ਉਹ ਸਰਕਾਰੀ ਹਸਪਤਾਲ ਦੇ ਵਿੱਚ ਨੇ, ਕੋਈ ਡਾਕਟਰ ਨਹੀਂ, ਤਾਂ ਜੇ ਉਹਨਾਂ ਉੱਤੇ ਨਹੀਂ ਚੰਗਾ ਡਾਕਟਰ ਤਾਂ ਉਹਨੂੰ ਰੈਫਰ ਕਰਵਾ ਕੇ ਉਹਨਾਂ ਦਾ ਇਲਾਜ ਕਰਵਾਵੇ। ਅਗਰ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਉਹਨਾਂ ਪਰਿਵਾਰਾਂ ਦੇ ਨਾਲ, ਮੈਨੂੰ ਲੱਗਿਆ ਵੀ ਖਬਰ ਆਈ ਹੈ ਇੱਕ ਦੋ ਕਿਸਾਨ ਵੀ ਸ਼ਹੀਦ ਹੋ ਗਿਆ, ਤਾਂ ਤੁਸੀਂ ਜਿਹੜੇ ਸਮਾਪਤੀ ਵੇਲੇ ਬਹੁਤ ਵੱਡੀਆਂ ਬੱਸਾਂ ਆਰਾਮ ਦੇ ਨਾਲ ਜਾਣਾ, ਧੁੰਦ ਦਾ ਮੌਸਮ ਹੈ, ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ, ਜਿਹੜੇ ਪ੍ਰੋਗਰਾਮ ਦੇਣਾ ਅਗਲਾ।
ਸਾਡੇ ਪੱਤਰਕਾਰ ਪੁੱਛ ਰਹੇ ਸੀ ਬਈ ਅਗਲਾ ਪ੍ਰੋਗਰਾਮ ਕੀ ਹੈ। ਅਗਲਾ ਪ੍ਰੋਗਰਾਮ ਭਰਾਵੋ ਉਸ ਦਿਨ ਤੱਕ ਹੋ ਸਕਦਾ dallewal ਪਹੁੰਚੇ ਕਿ ਨਾ ਪਹੁੰਚੇ। ਚਾਲੀ ਦਿਨ ਹੋ ਗਏ ਅੱਜ, ਲਗਭਗ ਸਵਾ ਮਹੀਨਾ। ਜਿਹੜੀ ਉਹਨਾਂ ਦੀ ਸਥਿਤੀ ਹੈ, ਤੁਸੀਂ ਦੋ ਕੁ ਮਿੰਟਾਂ ਤੋਂ ਭਾਫ ਲਓਗੇ, ਪਰ ਜਿਵੇਂ ਅੱਜ ਜੁੜੇ ਹੋ ਐਸ ਭਾਵਨਾ ਨਾਲ ਜੁੜੇ ਰਹੋ। ਬੜੀ ਕੋਸ਼ਿਸ਼ ਹੋ ਰਹੀ ਹੈ ਸਰਕਾਰ ਦੀ ਕਿ ਐਮਐਸਪੀ ਗਾਰੰਟੀ ਕਾਨੂੰਨ ਥੋੜਾ ਦੱਸਿਆ ਜਾਵੇ, ਸਵਾਮੀਨਾਥਨ ਦੀ ਰਿਪੋਰਟ ਥੋੜੀ ਦੱਸੀ ਜਾਵੇ, ਚੱਲਦੇ ਮੋਰਚੇ 'ਚ ਡਰਾਫਟ ਲਿਆ ਕੇ ਸਟੇਟਾਂ ਨੂੰ ਉਹ ਤੇ ਪ੍ਰਚਾਰ ਕਰਾ ਕੇ ਐਮਐਸਪੀ ਗਾਰੰਟੀ ਕਾਨੂੰਨ ਹੌਲਾ ਕੀਤਾ ਜਾਵੇ। ਇਹ ਦਿੱਲੀ ਦੇ ਵਿੱਚ ਹੋਇਆ ਆਪਣੇ ਨਾਲ, ਜਦੋਂ ਤਿੰਨੇ ਕਾਨੂੰਨ ਰੱਦ ਕਰਵਾ ਕੇ ਆਏ ਆ, ਉਦੋਂ ਕੁਛ ਆਗੂ ਅਸੀਂ ਵੀ ਕਹਿੰਦੇ ਸੀ ਕਿ ਹਾਥੀ ਲੰਘ ਗਿਆ ਪੂਛ ਰਹਿ ਗਈ, ਤੇ ਅੱਜ ਕਹਿੰਦੇ ਹਾਥੀ ਆ ਪੂਛ ਲੰਘ ਗਈ। ਭਰਾਵੋ ਵਿਚਾਰ ਤਾਂ ਕਰੋ, ਅਸੀਂ ਕਹਿ ਕੇ ਆਏ ਉਹਦੇ ਕਿ ਦਸ ਵੀਹ ਦਿਨ ਹੋਰ ਬੈਠਦੇ, ਮਨਾ ਕੇ ਆਉਂਦੇ ਮੰਗਾਂ। dallewal ਸਾਹਿਬ ਅੜਿਆ ਇਸ ਗੱਲ ਤੇ, ਤੇ ਵਿਸ਼ਵਾਸ ਵੀ ਕਰਕੇ ਅਸੀਂ ਲੋਕਾਂ ਨੂੰ ਕਿ ਜੇ ਜਿਉਂਦਾ ਰਿਹਾ ਐਮਐਸਪੀ ਤੇ ਲੜਾਂਗੇ। ਅੱਜ ਉਸ ਸਥਿਤੀ ਦੇ ਵਿੱਚ ਤੁਹਾਡੇ ਸਾਹਮਣੇ ਆ। ਤਾਂ ਇਸ ਕਰਕੇ ਕਾਨੂੰਨ ਕੋਈ ਵੱਡਾ ਨਹੀਂ ਹੁੰਦਾ, ਕੋਈ ਕਾਨੂੰਨ ਛੋਟਾ ਨਹੀਂ ਹੁੰਦਾ। ਜਦੋਂ ਲੋਕ ਤੁਰ ਪੈਣ ਸਾਰੇ ਰੱਦ ਹੋ ਜਾਂਦੇ ਨੇ। ਇਹ ਕਰਵਾ ਕੇ ਰਹਾਂਗੇ, ਕਿੰਨਾ ਵੀ ਵੱਡਾ ਹੋਵੇ। ਤੋਂ ਖਾਸ ਕਰਕੇ ਸਾਡੇ ਦੋਨਾਂ ਫੋਰਮਾਂ ਦੀ ਸਹਿਮਤੀ ਬਣੀ ਹੈ ਕਿ ਦਸ ਜਨਵਰੀ ਨੂੰ ਜਿਹੜੇ ਸਵਾਲ ਉੱਠਦੇ ਸੀ, ਇਹ ਮੋਰਚਾ ਪੰਜਾਬ ਦਾ, ਇਹ ਮੋਰਚਾ haryana ਦਾ, ਤੇ ਦੋ ਗੱਲਾਂ ਤੁਹਾਡੇ ਸਾਹਮਣੇ ਹੈ। ਤੀਹ ਤਰੀਕ ਦਾ ਪੰਜਾਬ ਬੰਦ, ਚਾਰ ਦਾ ਪ੍ਰੋਗਰਾਮ ਅੱਜ ਇੱਥੋਂ ਵਾਲਾ, ਤੇ ਤੀਹ ਦਸ ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ modi ਸਰਕਾਰ ਦੇ ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਲਈ ਪੁਤਲੇ ਸਾੜਾਂਗੇ। ਇੱਕ ਇੱਕ ਵੀ ਕੋਈ ਸਟੇਟ ਨਹੀਂ ਰਹਿਣੀ। ਤਾਂ ਜਿਵੇਂ ਤੁਸੀਂ ਆਹ ਪ੍ਰੋਗਰਾਮ ਲਾਗੂ ਕੀਤੇ ਨੇ, ਦਸ ਜਨਵਰੀ ਨੂੰ ਕੋਈ ਵੀ ਪਿੰਡ, ਕੋਈ ਵੀ ਸ਼ਹਿਰ, ਕੋਈ ਵੀ ਕਸਬਾ ਇਹ ਸਰਕਾਰ ਦਾ ਪੁਤਲਾ ਫੂਕੇ ਬਗੈਰ ਨਹੀਂ ਰਹਿਣਾ। ਸਾਡੇ ਦੋਨੇ ਫੋਰਮਾਂ ਦੀ ਇਹ ਸਹਿਮਤੀ ਬਣੀ ਹੈ, ਦਸ ਜਨਵਰੀ ਨੂੰ ਮਨਜ਼ੂਰ ਹੈ ਸਾਰਿਆਂ ਨੂੰ। ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, ਜਿਹੜੀ ਤੁਸੀਂ ਸੁਬਾਹ ਤੋਂ ਇਹ ਤੁਹਾਡੀ ਆਸ਼ਾ ਸੀ ਕਿ dallewal ਸਾਹਿਬ ਸਟੇਜ ਤੇ ਆਉਣਗੇ ਕਿ ਨਹੀਂ ਆਉਣਗੇ, ਉਹ ਤੁਹਾਡੇ ਨਾਲ ਇਹ ਤੋਂ ਬਾਅਦ ਜਿੰਨੀ ਕੁ ਉਹਨਾਂ ਦੀ ਕੋਸ਼ਿਸ਼ ਹੋਈ ਲਾਜ਼ਮੀ ਜਿਹੜੇ ਦੋ ਸ਼ਬਦ ਤੁਹਾਡੇ ਲਈ ਬੋਲਣਗੇ। ਮੈਂ ਸਾਰਿਆਂ ਮੂਹਰੇ ਪਰ ਜਿਹੜੇ ਸਾਡੇ ਅਸੀਂ ਬੁਲਾਰਿਆਂ ਨੂੰ ਨਹੀਂ ਬੁਲਾ ਸਕੇ, ਬਹੁਤ ਬੱਸਾਂ ਹਜੇ ਪਿੱਛੇ ਆ ਰਹੀਆਂ, ਮੋਰਚੇ ਤੇ ਨਹੀਂ ਆ ਰਹੀਆਂ, ਉਹਨਾਂ ਸਾਰਿਆਂ ਤੋਂ ਜਿਹੜੀਆਂ ਵੀ ਦਿੱਕਤਾਂ ਆਈਆਂ ਉਹਨਾਂ ਤੋਂ ਮਾਫੀ ਚਾਹੁੰਦਾ। ਖਾਸ ਕਰਕੇ ਜਿਹੜੇ ਸੰਤ ਮਹਾਂਪੁਰਸ਼ਾਂ ਨੇ ਲੰਗਰ ਲਾਏ ਨੇ, ਸਾਡੇ ਨੇੜਲੇ ਪਿੰਡਾਂ ਨੇ ਲੰਗਰ ਲਾਏ ਨੇ, ਇਸ ਮੋਰਚੇ ਵਿੱਚ ਜਾਨ ਪਾਈ ਹੈ, ਉਹਨਾਂ ਦਾ ਵੀ ਦੋਨੇ ਫੋਰਮਾਂ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।